ਬਟਾਲਾ ਸ਼ਹਿਰ ਵਿਖੇ ਬਟਾਲਾ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਨਰੇਸ਼ ਗੋਇਲ ਵੱਲੋਂ ਵਾਤਾਵਰਣ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਕ ਵੱਡਾ ਉਪਰਾਲੇ ਦੌਰਾਨ ਸਾਰੇ ਸਟਾਫ ਦੇ ਸਹਿਯੋਗ ਨਾਲ ਬੂਟੇ ਲਗਾਉਣ ਦੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਉਹਨਾਂ ਕਿਹਾ ਕਿ ਵੱਧ ਰਹੇ ਪ੍ਰਦੂਸ਼ਣ ਅਤੇ ਗਰਮੀ ਦੇ ਚੱਲਦਿਆਂ ਇਹ ਬਹੁਤ ਜ਼ਰੂਰੀ ਹੈ ਕਿ ਸ਼ਹਿਰ ਵਿੱਚ ਵੱਧ ਤੋਂ ਵੱਧ ਬੂਟੇ ਲਗਾਏ ਜਾਣ, ਤਾਂ ਜੋ ਸ਼ਹਿਰ ਦੀ ਹਰਿਆਲੀ ਵਧਾਈ ਜਾ ਸਕੇ ਅਤੇ ਵਾਤਾਵਰਣ ਸ਼ੁੱਧ ਹੋ ਸਕੇ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਹਰ ਮਹੀਨੇ 100 ਤੋਂ 150 ਬੂਟੇ ਲਗਾਏ ਜਾਣ ਦਾ ਟੀਚਾ ਮਿੱਥਿਆ ਗਿਆ ਹੈ ਅਤੇ ਇਹਨਾਂ ਬੂਟਿਆਂ ਦੀ ਦੇਖਭਾਲ ਵੀ ਯਕੀਨੀ ਬਣਾਈ ਜਾਵੇਗੀ। ਇਸ ਮੌਕੇ ਅਨਿਲ ਅਗਰਵਾਲ, ਧੀਰਜ ਵਰਮਾ ਅਤੇ ਵਿਜੇ ਤ੍ਰੇਹਨ ਸਣੇ ਟਰੱਸਟ ਦੇ ਸਮੂਹ ਅਧਿਕਾਰੀ ਅਤੇ ਸਟਾਫ ਮੈਂਬਰ ਹਾਜ਼ਰ ਸਨ।
ਮੈਂ ਆਪਣੇ ਸਟਾਫ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਇਸ ਮੁਹਿੰਮ ਦੇ ਵਿੱਚ ਮੇਰਾ ਸਹਿਯੋਗ ਦਿੱਤਾ ਔਰ ਮੇਰੇ ਨਾਲ ਖੜ੍ਹੇ ਨੇ। ਮੈਂ ਸੰਦੇਸ਼ ਇਹ ਦੇਣਾ ਚਾਹੁੰਦਾ ਕਿ ਅਸੀਂ ਜੇ ਵਾਤਾਵਰਨ ਨੂੰ ਬਚਾਉਣਾ ਚਾਹੁੰਦੇ ਹਾਂ, ਬਿਮਾਰੀਆਂ ਰਹਿਤ ਵਾਤਾਵਰਨ ਚਾਹੁੰਦੇ ਹਾਂ ਔਰ ਪਰਿਆਵਰਨ ਔਰ ਪਾਣੀ ਨੂੰ ਬਚਾਉਣਾ ਚਾਹੁੰਦੇ ਹਾਂ, ਤਾਂ ਸਾਨੂੰ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਆ। ਇਹ ਉਹ ਸੰਦੇਸ਼ ਹੈ ਮੇਰਾ ਕਿ ਜੇ ਜੰਗਲਾਤ ਜਿੱਥੇ ਜ਼ਰੂਰੀ ਹੋਣ, ਉੱਥੇ ਕੱਟੇ ਜਾਣ ਔਰ ਜਿੱਥੇ ਕੱਟੇ ਜਾਣ, ਉਸ ਤੋਂ ਵੱਧ ਲਾਏ ਜਾਣ। ਮੈਂ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਨਾ ਕਿ ਜਿੱਥੇ ਵੀ ਹੋ ਸਕੇ ਵੱਧ ਤੋਂ ਵੱਧ ਬੂਟੇ ਲਾਏ ਜਾਣ। ਔਰ ਮੈਂ ਆਪਣੇ ਸਟਾਫ ਨੂੰ ਵੀ ਅਪੀਲ ਕਰਨਾ ਵੀ ਜਿੱਥੇ ਵੀ ਇਹਨਾਂ ਨੂੰ ਜਗ੍ਹਾ ਮਿਲੇ ਜਾਂ ਇਹ ਸੰਦੇਸ਼ ਅੱਗੇ ਵੀ ਪਹੁੰਚਾਉਣ ਆਪਣੇ ਰਿਸ਼ਤੇਦਾਰਾਂ ਤੱਕ, ਭੈਣ ਭਰਾਵਾਂ ਤੱਕ, ਕਿ ਜਿੱਥੇ ਵੀ ਜਗ੍ਹਾ ਮਿਲੇ ਬੂਟਿਆਂ ਨੂੰ ਪ੍ਰੈਫਰੈਂਸ ਦੇ ਕੇ ਲਾਇਆ ਜਾਏ, ਤਾਂ ਕਿ ਪਰਿਆਵਰਨ ਨੂੰ ਔਰ ਪਾਣੀ ਨੂੰ ਔਰ ਆਪਣੇ ਜਿਹੜਾ ਵਾਤਾਵਰਨ ਨੂੰ ਬਚਾ ਸਕੀਏ।
ਮੈਂ ਅੱਜ ਬਹੁਤ ਹੀ ਪ੍ਰਸੰਨ ਮਨ ਦੇ ਨਾਲ ਇੱਥੇ ਆਇਆ ਵਾਂ ਕਿ ਗੋਇਲ ਸਾਹਿਬ ਜੀ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਵਾ ਇਨਵਾਇਰਮੈਂਟ ਨੂੰ ਬਚਾਉਣ ਵਾਸਤੇ। ਤੇ ਸਾਡਾ ਇੱਕ ਫਰਜ਼ ਬਣਦਾ ਵਾ ਕਿ ਅਸੀਂ ਆਪਣੇ ਬੱਚਿਆਂ ਦੀ ਅੱਗੋਂ ਲਾਈਫ ਨੂੰ ਵਧੀਆ ਕਰਨਾ ਵਾ। ਉਹਨਾਂ ਦੇ ਜਿਹੜੀਆਂ ਅੱਜ ਕੱਲ੍ਹ ਜਿਹੜੀ ਗਰਮੀ ਪੈ ਰਹੀ ਹੈ ਜਾਂ ਜਿਹੜੀ ਪ੍ਰੋਬਲਮ ਆ ਰਹੀ ਆ ਸਾਨੂੰ ਪੋਲੂਸ਼ਨ ਕਰਕੇ ਵੀ, ਅਸੀਂ ਜਿੰਨੇ ਵੱਧ ਤੋਂ ਵੱਧ ਬੂਟੇ ਲਾਵਾਂਗੇ, ਉਹ ਬੂਟਿਆਂ ਦਾ ਜਿਹੜਾ ਵਾ ਐਂਡ ਸਾਡੇ ਬੱਚਿਆਂ ਦੇ ਉੱਤੇ, ਲਾਈਫ ਦੇ ਉੱਤੇ ਜਿਹੜਾ ਬਹੁਤ ਵਧੀਆ ਪ੍ਰਭਾਵ ਪਏਗਾ, ਤਾਂ ਕਿ ਉਹਨਾਂ ਨੂੰ ਆਉਣ ਵਾਲੀਆਂ ਨਸਲਾਂ ਜਿਹੜੀਆਂ ਸਾਡੀਆਂ ਬਿਮਾਰੀ ਰਹਿਤ ਹੋਣਗੀਆਂ, ਇਨਵਾਇਰਮੈਂਟ ਬਚੇਗਾ, ਹਵਾਵਾਂ ਵਧੀਆ ਚੱਲਣਗੀਆਂ, ਗਰਮੀ ਦੂਰ ਹੋਏਗੀ ਤੇ ਪਾਣੀ ਵੀ ਬਚੇਗਾ। ਤੇ ਮੈਂ ਗੋਇਲ ਸਾਹਿਬ ਜੀ ਦੇ ਉਪਰਾਲੇ ਦੇ ਨਾਲ ਆ ਤੇ ਜਿੱਥੇ ਵੀ ਮਤਲਬ ਕਿ ਕੋਸ਼ਿਸ਼ ਹੋਏਗੀ ਮੇਰੀ ਵੀ ਕਿ ਮੈਂ ਜਿੱਥੇ ਵੀ ਕੋਈ ਬੂਟਾ ਲਾ ਸਕਾਂ, ਉੱਥੇ ਮੈਂ ਜ਼ਰੂਰ ਬੂਟਾ ਲਾਵਾਂਗਾ।
ਮੈਂ ਬਹੁਤ ਧੰਨਵਾਦ ਕਰਦਾ ਜੀ ਸਭ ਤੋਂ ਪਹਿਲਾਂ ਇੰਪਰੂਵਮੈਂਟ ਟਰੱਸਟ ਬਟਾਲਾ, ਸ਼੍ਰੀ ਨਰੇਸ਼ ਗੋਇਲ ਜੀ ਚੇਅਰਮੈਨ ਸਾਹਿਬ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ। ਕਿਉਂ ਜੇ ਸਾਡਾ ਅੱਜ ਜਿੰਨੀਆਂ ਵੀ ਬਿਮਾਰੀਆਂ ਫੈਲ ਰਹੀਆਂ ਨੇ, ਇਸੇ ਕਰਕੇ ਫੈਲ ਰਹੀਆਂ ਕਿ ਜਿਹੜੇ ਦਰਖਤ ਕੱਟੇ ਜਾ ਰਹੇ ਆ, ਜਿਹੜੇ ਸਾਡੇ ਜੰਗਲਾਤ ਮਹਿਕਮੇ ਦੇ ਸਾਡੇ ਪੈਰੋਕਾਰ ਨੇ, ਸਾਡੇ ਪ੍ਰਸ਼ਾਸਨ ਅਧਿਕਾਰੀ ਨੇ, ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਇਹ ਜਿਹੜੀ ਜੰਗਲਾਂ ਦੀ ਕਟਾਈ ਹੈ ਜਾਂ ਜਿਹੜਾ ਕੋਈ ਕੱਟਦਾ ਜਾਂ ਤੁਹਾਡੇ ਵਿੱਚ ਜਿਹੜੀਆਂ ਕਮੀਆਂ ਨੇ, ਆਪਣੇ ਅੰਦਰ ਵੇਖੋ ਕਿ ਤੁਹਾਡੇ ਬੱਚਿਆਂ ਤੇ ਆਉਣ ਵਾਲੇ ਭਵਿੱਖ ਤੇ ਕੀ ਅਸਰ ਪਏਗਾ। ਸੋ ਜੋ ਵੀ ਇਹ ਉਪਰਾਲਾ ਕਰ ਰਹੇ ਨੇ ਗੋਇਲ ਸਾਹਿਬ, ਮੈਂ ਇਹਨਾਂ ਦੇ ਉਪਰਾਲੇ ਦੇ ਨਾਲ ਹਰ ਵੇਲੇ ਸਹਿਮਤ ਹਾਂ। ਇਹ ਜਦੋਂ ਵੀ ਆਵਾਜ਼ ਮਾਰਨਗੇ, ਇਹਨਾਂ ਦੇ ਨਾਲ ਪੂਰੀ ਟੀਮ ਲੈ ਕੇ ਇਹਨਾਂ ਦੇ ਨਾਲ ਖੜ੍ਹਾ।